Daikin ਇੱਕ ਗਲੋਬਲ ਨੰਬਰ ਵਨ ਕੰਪਨੀ ਹੈ ਜੀ ਏਅਰ ਕੰਡੀਸ਼ਨਿੰਗ ਦੇ ਵਿੱਚ। ਸਾਡਾ ਬਿਜ਼ਨਸ ਸਿਰਫ ਏਅਰ ਕੰਡੀਸ਼ਨਿੰਗ ਦਾ ਹੈਗਾ ਐਂਡ ਇੰਡੀਆ ਦੇ ਵਿੱਚ ਵੀ ਅਸੀਂ ਦੋ ਹਜ਼ਾਰ ਦਸ 'ਚ ਪਹਿਲਾਂ ਫੈਕਟਰੀ ਖੋਲ੍ਹੀ ਸੀਗੀ ਐਂਡ ਅੱਜ ਅਸੀਂ ਬੜੀ ਖੁਸ਼ੀ ਦੇ ਨਾਲ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਚੰਡੀਗੜ੍ਹ ਦਾ ਐਕਸਪੈਂਸ਼ਨ ਆਫ ਆਫਿਸ ਹੈ, ਅੱਜ ਉਹਦੀ ਇਨੋਗ੍ਰੇਸ਼ਨ 'ਤੇ ਆਏ ਹਾਂ ਅਸੀਂ। Daikin ਜਿਹੜੀ ਸੀ ਦੋ ਹਜ਼ਾਰ ਦਸ ਦੇ ਵਿੱਚ ਦੋ ਸੌ ਬਾਨਵੇਂ ਕਰੋੜ ਦੀ ਕੰਪਨੀ ਸੀਗੀ ਐਂਡ ਤੇ ਜਿਹੜਾ ਇਹ ਮਾਰਚ ਅਸੀਂ ਕੰਪਲੀਟ ਕੀਤਾ ਇਸ ਸਾਲ, ਅਸੀਂ ਦਸ ਹਜ਼ਾਰ ਪੰਜ ਸੌ ਕਰੋੜ ਟਰਨਓਵਰ ਕਰਤੀ ਹੈ। ਉਹਦਾ ਮੇਨ ਰੀਜ਼ਨ ਹੈਗਾ ਕਿ Daikin ਜਿਹੜਾ ਪ੍ਰੋਡਕਟ ਹੈ, ਉਹ ਹਾਈ ਕੁਆਲਿਟੀ ਪ੍ਰੋਡਕਟ ਹੈ। ਅਸੀਂ ਇੱਥੇ ਬੜੀ ਹਾਈ ਇਮੇਜ ਕ੍ਰੀਏਟ ਕੀਤੀ ਹੈ and at the same time affordable premium 'ਤੇ ਅਸੀਂ ਜਿਹੜਾ ਹੈ ਆਪਣੇ ਗ੍ਰਾਹਕਾਂ ਨੂੰ ਉਹ ਅੱਛੀ ਸਰਵਿਸ ਦੇ ਨਾਲ ਅੱਛਾ ਪ੍ਰੋਡਕਟ ਦਿੰਦੇ ਹਾਂ। ਇਹਦੇ ਪਿੱਛੇ ਰੀਜ਼ਨ ਹੈ ਕਿ ਸਾਡਾ ਆਪਣਾ ਜਾਪਾਨ ਦੇ ਅੰਦਰ technology innovation center, research and development ਬਹੁਤ ਸਟਰੋਂਗ ਹੈ, ਜਿਹੜਾ ਕਿ ਉਹ research and development global design ਜੋ ਹੈ ਉਹਨੂੰ ਇੰਡੀਅਨ ਸੂਟਿਡ ਕੰਡੀਸ਼ਨ ਦੇ ਨਾਲ ਅਸੀਂ ਇੰਡੀਆ ਦੇ ਵਿੱਚ ਵੀ ਆਪਣਾ ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਹੈ। ਮਦਰ ਟੈਕਨੋਲੋਜੀ ਉੱਥੋਂ ਆਉਂਦੀ ਹੈਗੀ ਅਤੇ ਇੰਡੀਆ ਦੇ ਵਿੱਚ ਉਹਨੂੰ ਅਸੀਂ ਅਸਿਮੀਲੇਟ ਕਰਨੇ ਹੈ ਵਿਦ the local condition. ਅਸੀਂ ਲਾਸਟ ਈਅਰ ਆਪਣੀ ਨਵੀਂ ਫੈਕਟਰੀ ਖੋਲ੍ਹੀ ਸੀਗੀ। ਪਹਿਲੀ ਫੈਕਟਰੀ ਸੀਗੀ ਨਿਮਰਾਣਾ ਦੇ ਵਿੱਚ ਸਾਡੇ ਕੋਲ, ਜਿੱਥੇ ਦੋ ਫੈਕਟਰੀਆਂ ਸੀਗੀ, ਅਤੇ ਥਰਡ ਫੈਕਟਰੀ ਅਸੀਂ ਸ਼੍ਰੀ ਸਿਟੀ ਦੇ ਵਿੱਚ ਖੋਲ੍ਹੀ ਹੈ, ਜਿਹੜੀ ਸਾਊਥ ਈਸਟ ਏਸ਼ੀਆ ਦੀ ਬਿਗੇਸਟ ਫੈਕਟਰੀ ਹੈ। ਅਤੇ ਇੱਥੇ ਜਿਹੜੇ ਪ੍ਰੋਡਕਟਸ ਹੈਗੇ ਉਹ ਹਾਈਲੀ ਐਨਰਜੀ ਐਫੀਸ਼ੀਐਂਟ ਹੈਗੇ, ਬੀ ਲੇਬਲਿੰਗ ਤੋਂ ਅਪਰੂਵ ਹੋਏ ਹੋਏ, ਅਤੇ ਸਾਡਾ ਜਿਹੜਾ ਡਿਸਟਰੀਬਿਊਸ਼ਨ ਹੈ ਅਕਰੋਸ ਦਾ ਕੰਟਰੀ, ਕਰੀਬ ਕਰੀਬ ਅਠਾਰਾਂ ਹਜ਼ਾਰ ਡੀਲਰ ਹੈਗੇ ਸਾਡੇ ਐਂਡ ਸਰਵਿਸ ਪ੍ਰੋਵਾਈਡਰ ਹੈਗੇ। ਕਸਟਮਰਸ ਜਿਹੜਾ ਹੈ ਕਾਲ ਸੈਂਟਰ 'ਤੇ ਕੰਪਲੇਂਟ ਕਰਦਾ ਹੈ, ਕੋਡਿੰਗ ਦੇ ਹਿਸਾਬ ਨਾਲ ਉਹ ਸਰਵਿਸ ਹੋ ਜਾਂਦੀ ਹੈ। ਸਾਡਾ ਰਿਸਪੋਂਸ ਟਾਈਮ ਚਾਰ ਘੰਟੇ ਹੈਗਾ। ਅਤੇ ਸਾਡੇ ਏਅਰ ਕੰਡੀਸ਼ਨਰ ਜਿਹੜੇ ਲਾਰਜ ਏਅਰਪੋਰਟਸ 'ਤੇ ਲੱਗੇ ਨੇ, ਮੋਲਸ ਦੇ ਵਿੱਚ ਲੱਗੇ ਨੇ, ਨਿਊ ਪਾਰਲੀਮੈਂਟ ਹਾਊਸ 'ਤੇ ਲੱਗੇ ਨੇ। ਅਤੇ ਅਸੀਂ ਏਅਰ ਕੰਡੀਸ਼ਨਰ ਜਿਹੜਾ ਬਣਾਉਂਦੇ ਹਾਂ, ਫਰੋਮ ਸਮੋਲ ਕਿਡਸ ਬੈਡਰੂਮ ਜਾਂ ਤੁਸੀਂ ਕਹਿ ਸਕਦੇ ਹੋ ਪੂਜਾ ਰੂਮ, ਜਿਹੜਾ ਬਾਬਾ ਜੀ ਦਾ ਕਮਰਾ ਹੁੰਦਾ ਛੋਟਾ, ਪੁਆਇੰਟ ਏਟ ਟਨ ਤੋਂ ਅਸੀਂ ਦੋ ਹਜ਼ਾਰ ਅੱਠ ਸੌ ਟਨ ਤੱਕ ਚਿੱਲਰ ਬਣਾਉਂਦੇ ਹਾਂ। ਸਾਡੇ ਮਾਰਕੀਟ ਸ਼ੇਅਰ ਜਿਹੜਾ ਹੈਗਾ ਹਾਈਐਸਟ ਹੈਗਾ ਐਂਡ ਅਸੀਂ not only ਜਿਹੜਾ ਪਿਛਲੇ ਕਈ ਸਾਲਾਂ ਦੇ ਵਿੱਚ ਮੈਨੂਫੈਕਚਰਿੰਗ ਸਕੇਲ ਵਧਾਇਆ ਹੈਗਾ, ਅਸੀਂ ਸਸਟੇਨੇਬਿਲਿਟੀ 'ਤੇ ਕੰਮ ਕਰਨੇ ਹਾਂ, ਕਿਉਂਕਿ R thirty two refrigerant launch ਕੀਤਾ ਸੀਗਾ। ਐਂਡ ਸਾਡਾ ਮੇਨ ਡਿਫਰੈਂਸੀਏਸ਼ਨ ਇਹੀ ਹੈ ਕਿ ਜਿਹੜੇ ਵੀ ਬੰਦੇ ਸਾਡੇ ਨਾਲ ਐਸੋਸੀਏਟਿਡ ਹੈਗੇ, ਉਹ ਸਭ ਤੋਂ ਟੋਪ ਕਲਾਸ ਸਰਵਿਸ ਦਿੰਦੇ ਨੇ ਉਹ, ਕਿਉਂਕਿ ਸਾਡਾ ਆਪਣਾ ਹੀ ਟ੍ਰੇਨਿੰਗ ਅਕੈਡਮੀ ਹੈਗੀ ਨਿਮਰਾਨਾ ਦੇ ਵਿੱਚ ਵੀ ਅਤੇ ਏਅਰ ਕੰਡੀਸ਼ਨਿੰਗ ਡਿਵੈਲਪਮੈਂਟ ਸੈਂਟਰ ਹੈ ਸ਼੍ਰੀ ਸਿਟੀ ਦੇ ਵਿੱਚ। ਇਸ ਤੋਂ ਇਲਾਵਾ ਵੀ ਆਪਾਂ ਅਕਰੋਸ ਦਾ ਕੰਟਰੀ ਸਾਡੇ thirty one centre of excellence ਹੈਗੇ, ਜਿੱਥੇ ਅਸੀਂ ਸਾਰੇ ਡਾਇਰੈਕਟ ਇਨਡਾਇਰੈਕਟ ਮੈਨ ਪਾਵਰ ਹੈ ਉਹਨੂੰ ਟ੍ਰੇਨ ਕਰਦੇ ਰਹਿੰਦੇ ਹਾਂ।
ਅਤੇ ਇਹ ਸਾਰੀ ਖਾਸੀਅਤ ਹੈ ਕਿਉਂਕਿ ਜਿਹੜੀ ਕਸਟਮਰਸ ਨੇ ਸਾਨੂੰ ਬੜਾ ਅੱਛਾ ਰਿਸਪੋਂਸ ਦਿੱਤਾ ਹੈ ਸਭ ਚੀਜ਼ ਦਾ, ਜਿਸ ਵਜ੍ਹਾ ਨਾਲ ਅਸੀਂ ਇੱਥੇ ਲੀਡਰਸ਼ਿਪ ਪੋਜੀਸ਼ਨ 'ਤੇ ਪਹੁੰਚ ਗਏ ਹਾਂ। ਸਾਡੀ ਸੇਲ ਅਗਰ ਦੇਖੋ ਤੁਸੀਂ, ਚੌਦਾਂ ਸਾਲ ਪਹਿਲਾਂ ਤੀਹ ਹਜ਼ਾਰ ਏ ਸੀ ਵੇਚਦੇ ਸੀ ਅਤੇ ਪਿਛਲੇ ਸਾਲ ਅਸੀਂ ਦੋ ਮਿਲੀਅਨ ਕ੍ਰਾਸ ਕੀਤਾ ਹੈਗਾ। ਇਸ ਸਾਲ ਦਾ ਪਲਾਨ ਹੈ two point five million room A C ਵੇਚਣ ਦਾ। ਅਤੇ ਇਸ ਦੇ ਇਲਾਵਾ ਜਿਹੜਾ ਵੀ ਆਰ ਵੀ ਹੈ, ਸਾਡਾ ਫਲੈਗਸ਼ਿਪ ਪ੍ਰੋਡਕਟ ਹੈ, ਉਹਦੇ ਵਿੱਚ ਅਸੀਂ ਡੋਮੀਨੇਟ ਕਰਨੇ ਹਾਂ। ਚਿਲਰਸ ਵੀ ਅਸੀਂ ਵੇਚਣੇ ਹਾਂ ਅਤੇ ਇਹ ਸਾਰੇ ਪ੍ਰੋਡਕਟ ਸਾਡੀ ਫੁੱਲ ਰੇਂਜ ਹੈ and international quality products at affordable premium, ਉਹ ਮੋਟੋ ਹੈਗਾ ਸਾਡਾ। ਐਂਡ ਕਸਟਮਰਸ ਨੇ ਬੜੀ ਸਪੋਰਟ ਦਿੱਤੀ ਹੈ ਸਾਡੀ, ਡੀਲਰਸ ਨੇ ਬੜੀ ਸਪੋਰਟ ਕੀਤੀ ਹੈ and we are very encouraged. ਸੇ ਸਾਡਾ ਫਿਊਚਰ ਪਲਾਨ ਜਿਹੜਾ ਹੈਗਾ, ਬਾਈ ਟਵੰਟੀ ਥਰਟੀ ਇਹ ਦੋ ਮਿਲੀਅਨ ਜਿਹੜਾ ਲਾਸਟ ਈਅਰ ਵੇਚਿਆ ਸੀ, ਅਸੀਂ ਉਹਨੂੰ ਪੰਜ ਮਿਲੀਅਨ ਤੱਕ ਲੈ ਜਾਣਾ ਚਾਹੁੰਦੇ ਹਾਂ। ਉਸ ਦੇ ਵਾਸਤੇ ਅਸੀਂ ਐਕਸਪੈਂਸ਼ਨ ਕਰ ਰਹੇ ਹਾਂ ਰਿਸਰਚ ਐਂਡ ਡਿਵੈਲਪਮੈਂਟ 'ਤੇ। ਐਂਡ ਸਾਡੀ ਕਮਿਟਮੈਂਟ ਇਹ ਹੈਗੀ from the global operation division that we will continue investment on products, people, system, service, brand, and also skill enhancement. So these are the major differences. Thank you.
ਤੇ ਇੱਕ ਫਾਇਦਾ, ਲਾਸਟ ਕੁਐਸਚਨ ਇਹ, ਫਾਇਦਾ ਕੀ ਹੋ ਸਕਦਾ ਹੈ Daikin ਦਾ ਏਅਰ ਕੰਡੀਸ਼ਨਰ ਲੈਣ ਦਾ? ਤੁਸੀਂ ਸਮਝਾ ਰਹੇ ਸੀਗੇ ਕਿ ਐਨਰਜੀ ਦੀ ਬੜੀ ਬਚਤ ਹੁੰਦੀ ਹੈ ਜੀ, ਕੀ ਐਂਡ ਲੌਂਗ ਟਰਮ ਦੇ ਅੰਦਰ ਉਹ ਫ੍ਰੀ ਵੀ ਹੋ ਜਾਂਦਾ ਜੀ ਚੀਜ਼ਾਂ ਕਾਫੀ।
ਸਭ ਤੋਂ ਹਾਂਜੀ, ਸਭ ਤੋਂ ਜ਼ਿਆਦਾ ਤਾਂ ਬਿਜਲੀ ਦੀ ਬਚਤ ਸਭ ਤੋਂ ਜ਼ਿਆਦਾ ਇਹਦੇ ਵਿੱਚ ਹੈ, ਕਿਉਂਕਿ ਟਰੈਡੀਸ਼ਨਲੀ ਜਦੋਂ ਪਹਿਲਾਂ ਦੋ ਹਜ਼ਾਰ ਦਸ ਤੋਂ ਪਹਿਲਾਂ ਜ਼ਿਆਦਾ ਏ ਸੀ ਜਿਹੜੇ ਸੀ ਨੋਨ ਇਨਵਰਟਰ ਟੈਕਨੋਲੋਜੀ 'ਤੇ ਵਿਕਦੇ ਸੀਗੇ ਅਤੇ ਉਹ ਏ ਸੀ ਜਨਰਲੀ ਕਿਉਂਕਿ ਸਮਾਲ ਸਕੇਲ ਇੰਡਸਟਰੀ ਸੀਗੀ and also most of the leading players also, like many local players who were established, they were not having manufacturing here ਅਤੇ ਜ਼ਿਆਦਾਤਰ ਚਾਈਨਾ ਤੋਂ ਆਉਂਦਾ ਸੀਗਾ। ਅਤੇ ਆਪਣੇ ਪਿਊਸ਼ ਗੋਇਲ ਸਾਹਿਬ ਨੇ ਬੈਨ ਕਰਤੇ ਏ ਸੀ ਚਾਈਨਾ ਦੇ। ਉਹਦੇ ਨਾਲ ਬਹੁਤ ਫਾਇਦਾ ਹੋਇਆ, ਕਿਉਂਕਿ ਉਹਨਾਂ ਦਾ ਕੰਮ ਸੀਗਾ ਕਿ ਲੋਕਲ ਮੈਨੂਫੈਕਚਰਿੰਗ ਐਨਕਰੇਜ ਕਰਨਾ। ਮੇਕ ਇਨ ਇੰਡੀਆ ਜਿਹੜਾ ਪ੍ਰੋਜੈਕਟ ਸੀਗਾ ਪ੍ਰਾਈਮ ਮਿਨਿਸਟਰ ਮੋਦੀ ਦਾ, ਉਹ ਉਹਦੀ ਸਪੋਰਟ ਦੇ ਵਿੱਚ ਉਹ ਐਕਸ਼ਨ ਸੀਗਾ ਕਿ ਜਦੋਂ ਉਹ ਲੋ ਕੁਆਲਿਟੀ ਏਅਰ ਕੰਡੀਸ਼ਨਰ ਆਉਣੇ ਬੰਦ ਹੋਏ, ਫਿਰ ਏਅਰ ਕੰਡੀਸ਼ਨਿੰਗ ਦੀ ਮੈਨੂਫੈਕਚਰਿੰਗ ਇੱਥੇ ਹੋ ਗਈ। Make in India, make for India and mission ਜਿਹੜਾ ਗੋਇਲ ਸਾਹਿਬ ਦਾ ਸੀਗਾ, ਉਹ ਇਹ ਸੀਗਾ ਕਿ Make in India, make for exports। ਉਹ ਹੁਣ ਕਾਫੀ ਕਾਮਯਾਬ ਹੋ ਰਿਹਾ, ਕਿਉਂਕਿ ਉਹਦੇ ਨਾਲ ਜਿਹੜਾ ਹੈ we are the largest investors in P L I, production linked incentive ਮੇਂ ਫੋਰਟੀ ਟੂ ਕੰਪਨੀ ਨੇ ਪਾਰਟੀਸਪੇਟ ਕੀਤਾ ਅਤੇ air conditioning air conditioning industry ਦੇ ਵਿੱਚ ਹੀ ਪੂਰੀ ਰੈਵੋਲੂਸ਼ਨਰੀ ਚੇਂਜਿਸ ਹੋ ਗਈ ਉਹਦੇ ਨਾਲ, ਉਸ ਸਟੈਪ ਨਾਲ। ਹੁਣ ਦੇਖੋ, ਈਕੋਸਿਸਟਮ ਵੀ ਇੱਥੇ ਕ੍ਰੀਏਟ ਹੋ ਰਿਹਾ ਕੰਪੋਨੈਂਟਸ ਦਾ, ਅਤੇ ਇੱਕ ਤਾਂ ਮਾਰਕੀਟ ਵੱਧ ਰਹੀ ਹੈ, ਦੂਜਾ ਐਫੀਸ਼ੀਐਂਸੀ ਵੱਧ ਰਹੀ ਹੈ, ਤੀਜਾ ਗ੍ਰਾਹਕਾਂ ਨੂੰ ਵੀ ਬਹੁਤ ਫਾਇਦਾ ਹੋ ਰਿਹਾ ਹੈ, ਕਿਉਂਕਿ high energy efficiency air conditioner, green air conditioners ਜਿਹੜਾ ਹੈ ਅਤੇ ਬਿਜਲੀ ਦੀ ਵੀ ਖਪਤ ਉਹਦੇ ਕਮ ਹੁੰ ਘੱਟ ਹੁੰਦੀ ਹੈ, ਗ੍ਰਿਡ ਦੇ ਉੱਪਰ ਵੀ ਘੱਟ ਲੋਡ ਪੈਂਦਾ ਹੈਗਾ ਅਤੇ ਵਿਨ ਵਿਨ ਸਿਚੁਏਸ਼ਨ ਹੈ। ਅਤੇ ਗੌਰਮੈਂਟ ਦੀ ਜਿਹੜੀ ਸਕੀਮ ਆਈ ਸੀ ਪੀ ਐਲ ਆਈ ਅਤੇ ਐਮ ਸਿਪਸ ਵਗੈਰਾ, ਜਿਹੜਾ ਆਰ ਐਨ ਡੀ 'ਤੇ ਸਪੋਰਟ ਸੀਗੀ, ਉਹਦੇ ਨਾਲ ਇੰਡਸਟਰੀ ਨੂੰ ਵੀ ਫਾਇਦਾ ਹੋਇਆ, ਕਸਟਮਰ ਨੂੰ ਵੀ ਫਾਇਦਾ ਹੋਇਆ।
ਐਂਡ ਕੰਪਨੀ ਨੂੰ ਵੀ ਫਾਇਦਾ ਹੋਇਆ। ਤੇ ਹੁਣ ਦੇਖ ਲਓ ਤੁਸੀਂ, ਜਿਹੜੇ ਮ, ਸਿਰਫ ਚਾਰ ਮਿਲੀਅਨ ਏਸੀ ਬਣਦੇ ਸੀ ਦੋ ਹਜ਼ਾਰ ਅਠਾਰਾਂ ਤੱਕ, ਤੇ ਡਿਸਪਾਈਟ ਕੋਵਿਡ ਦੋ ਹਜ਼ਾਰ ਚੌਵੀ ਦੀ ਨੰਬਰ ਸੀਗੇ, ਉਹ ਆਲਮੋਸਟ ਚੌਦਾਂ ਮਿਲੀਅਨ ਤੱਕ ਪਹੁੰਚ ਗਿਆ ਸੀਗਾ, ਜਿਹੜੀ ਕਿ ਪ੍ਰੋਡਕਸ਼ਨ ਹੈਗੀ ਦੋ ਹਜ਼ਾਰ ਉਨੱਤੀ ਦੇ ਵਿੱਚ ਮੇਬੀ ਚੌਵੀ ਮਿਲੀਅਨ ਪਹੁੰਚ ਜਾਏਗੀ ਉਹ। ਠੀਕ ਹੈ ਜੀ।
ਇੱਕ ਚੀਜ਼ ਮੈਂ ਐਡ ਕਰਾਂਗਾ। ਅ,